ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਦੇ ਵਿੱਚ ਲੰਗਰਾਂ ਦੇ ਵਿੱਚ ਲਾਂਗਰੀ ਹੈ, ਲੰਗਰ ਦੀ ਸੇਵਾ ਕਰਦਾ। ਗੁਰੂ ਕਾ ਲੰਗਰ ਖਾ ਖਾ ਕੇ ਮੋਟਾ ਹੋ ਗਿਆ। ਸੁਭਾਅ ਬੜਾ ਕੁੜੱਤਣ ਭਰਿਆ, ਕਿਸੇ ਨੂੰ ਚੰਗਾ ਨਹੀਂ ਬੋਲਦਾ, ਹਮੇਸ਼ਾ ਹੀ ਕੁੜੱਤਣ ਭਰੇ ਬੋਲ ਬੋਲਦਾ ਹੈ। ਜੇ ਕੋਈ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਣ ਆ ਜਾਂਦਾ ਤੇ ਉਹ ਜਵਾਬ ਦੇ ਦਿੰਦਾ ਵੀ ਭਾਈ ਪ੍ਰਸ਼ਾਦਾ ਹੈ ਨਹੀਂ ਇਸ ਟਾਈਮ। ਪ੍ਰਸ਼ਾਦਾ ਹੋਣ ਦੇ, ਲੰਗਰ ਹੋਣ ਦੇ ਬਾਵਜੂਦ ਵੀ ਉਹ ਜਵਾਬ ਦੇ ਦਿੰਦਾ। ਜੇ ਕੋਈ ਉਹਨੂੰ ਕਵੇ ਵੀ ਭਾਈ ਮਾਣਾ ਜੀ ਗੁਰੂ ਕੇ ਲੰਗਰ ਵਿੱਚ ਪ੍ਰਸ਼ਾਦਾ ਵੀ ਹੈ, ਸਭ ਕੁਝ ਤੇ ਪਿਆ ਹੈ, ਤੁਸੀਂ ਛਕਾਉਂਦੇ ਕਿਉਂ ਨਹੀਂ? ਅੱਗੋਂ ਜਵਾਬ ਦਿੰਦਾ ਵੀ ਮੇਰੀ ਮਰਜ਼ੀ ਹੈ, ਇੱਥੇ ਮੇਰੀ ਡਿਊਟੀ ਹੈ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ, ਇੱਥੇ ਮੇਰੀ ਮਰਜ਼ੀ ਹੈ ਮੈਂ ਕਿਹਨੂੰ ਪ੍ਰਸ਼ਾਦਾ ਛਕਾਉਣਾ ਹੈ ਤੇ ਕਿਹਨੂੰ ਛਕਾਉਣਾ ਨਹੀਂ। ਜੇ ਮੇਰਾ ਜੀ ਕੀਤਾ ਤੇ ਮੈਂ ਪ੍ਰਸ਼ਾਦਾ ਛਕਾਉਣਾ, ਤੇ ਜੇ ਨਾ ਜੀ ਕੀਤਾ ਮੈਂ ਨਹੀਂ ਛਕਾਉਂਦਾ। ਜੇ ਕਿਸੇ ਨੇ ਅੱਗੋਂ ਸਵਾਲ ਕਰਨਾ ਤੇ ਉਹ ਬੜਾ ਭੈੜਾ ਬੋਲਦਾ ਸੀ। ਤੇ ਫਿਰ ਇੱਕ ਦਿਨ ਸੰਗਤ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਜੋ ਲੰਗਰ ਦੇ ਵਿੱਚ ਭਾਈ ਮਾਣਾ ਜੀ ਹੈ, ਪਾਤਸ਼ਾਹ ਜੀ ਜੇ ਕੋਈ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਣ ਜਾਂਦਾ ਹੈ ਤੇ ਉਹ ਬੜਾ ਭੈੜਾ ਬੋਲਦਾ, ਪਾਤਸ਼ਾਹ ਉਹ ਗਲ ਪੈ ਜਾਂਦਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ ਭਾਈ ਅੱਛਾ। ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਵੀ ਬਾਬਾ ਜੀ ਵੀ ਤੁਸੀਂ ਜਾਓ, ਭਾਈ ਮਾਣਾ ਜੀ ਨੂੰ ਸਮਝਾ ਕੇ ਆਇਓ। ਸਮਝਾ ਕੇ ਬਾਬਾ ਬੁੱਢਾ ਸਾਹਿਬ ਜੀ ਲੰਗਰ ਦੇ ਵਿੱਚ ਗਏ ਤੇ ਭਾਈ ਮਾਣਾ ਜੀ ਨੂੰ ਸਮਝਾਉਣਾ ਕਰਦੇ, ਮਾਣਿਆ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕੋਲ ਤੇਰੀਆਂ ਬਹੁਤ ਸ਼ਿਕਾਇਤਾਂ ਆਉਣ ਲੱਗੀਆਂ, ਜੇ ਕੋਈ ਭੁੱਖਾ ਲੰਗਰ ਦੇ ਵਿੱਚ ਲੰਗਰ ਛਕਣ ਆਉਂਦਾ ਤੇ ਤੂੰ ਲੰਗਰ ਨਹੀਂ ਛਕਾਉਂਦਾ, ਜਵਾਬ ਦੇ ਦਿੰਨਾ, ਸਭ ਕੁਝ ਹੋਣ ਦੇ ਬਾਵਜੂਦ ਵੀ ਕਹਿ ਦਿੰਨਾ ਵੀ ਲੰਗਰ ਹੈ ਨਹੀਂਗਾ। ਜੇ ਕੋਈ ਕਹਿੰਦਾ ਵੀ ਪ੍ਰਸ਼ਾਦਾ ਤੇ ਲੰਗਰ ਤੇ ਪਿਆ ਤੇ ਤੂੰ ਕਹਿ ਦਿੰਨਾ ਮੇਰੀ ਮਰਜ਼ੀ। ਤੇ ਅੱਗੋਂ ਮਾਣੇ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਜੀ ਬਾਬਾ ਜੀ ਇਹ ਜ਼ਿੰਮੇਵਾਰੀ ਮੇਰੀ ਹੈ, ਜਿਹੜਾ ਤੁਹਾਡਾ ਕੰਮ ਹੈ ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕਰਨ ਦਿਓ, ਇਹ ਤੁਹਾਡਾ ਕੰਮ ਨਹੀਂ ਆ।
ਇਹ ਮੇਰਾ ਕੰਮ ਹੈ, ਇਹ ਮੈਂ ਦੇਖਣਾ ਵੀ ਮੈਂ ਲੰਗਰ ਵਿੱਚ ਕਿਹਨੂੰ ਪ੍ਰਸ਼ਾਦਾ ਦੇਣਾ ਹੈ ਤੇ ਕਿਹਨੂੰ ਨਹੀਂ ਦੇਣਾ। ਬਾਬਾ ਬੁੱਢਾ ਜੀ ਨੂੰ ਕੜਤਨ ਭਰੇ ਬੋਲ ਬੋਲੇ, ਪਰ ਬਾਬਾ ਜੀ ਉਸ ਕੋਮਲ ਜੇ ਦਰਖਤ ਵਰਗੇ ਜਿਹੜੇ ਸਭ ਨੂੰ ਛਾਂ ਦੇ ਦਿੰਦੇ, ਕੋਈ ਉਲਾਂਭਾ ਨਹੀਂ, ਕੋਈ ਸ਼ਿਕਵਾ ਨਹੀਂ ਆ। ਚੁੱਪ ਕਰਕੇ ਆ ਗਏ, ਸੇਵਾ ਕਰਨ ਲੱਗ ਗਏ, ਕੋਈ ਸ਼ਿਕਾਇਤ ਨਹੀਂ ਮਹਾਰਾਜ ਨੂੰ ਕੀਤੀ। ਥੋੜੇ ਦਿਨ ਫਿਰ ਲੰਘੇ, ਫਿਰ ਸੰਗ ਨੇ ਸ਼ਿਕਾਇਤ ਭਾਈ ਮਾਣਾ ਜੀ ਦੀ ਕੀਤੀ, ਮਹਾਰਾਜ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਪਰ ਮਾਣਾ ਜੀ ਆਪਣੀ ਮਨਮਰਜ਼ੀ ਕਰਦੇ ਹੈ। ਸਾਰਾ ਦਿਨ ਲੰਗਰ ਦੇ ਵਿੱਚ ਸੁੱਤਾ ਰਹਿੰਦਾ। ਜੇ ਕੋਈ ਉਹਨੂੰ ਜਗਾ ਕੇ ਲੰਗਰ ਦੀ ਸੇਵਾ ਕਰਨ ਵਾਸਤੇ ਜਾਂ ਪ੍ਰਸ਼ਾਦਾ ਛਕਾਉਣ ਵਾਸਤੇ ਕਹਿੰਦਾ ਨਾ, ਤੇ ਉਹ ਗਲ ਪੈ ਜਾਂਦਾ ਮਹਾਰਾਜ, ਬਹੁਤ ਭੈੜੇ ਜਿਹੇ ਬੋਲ ਬੋਲਦਾ। ਦੂਜੀ ਵਾਰ ਫਿਰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਜੀ ਸਾਹਿਬ ਨੂੰ ਭੇਜਿਆ। ਭਾਈ ਮਾਣੇ ਨੇ ਫਿਰ ਉਹੀ ਜਵਾਬ ਦਿੱਤਾ, ਜਿਹੜਾ ਤੁਹਾਡਾ ਕੰਮ ਹੈ ਤੁਸੀਂ ਕਰੋ, ਜਿਹੜਾ ਮੇਰਾ ਕੰਮ ਹੈ ਉਹ ਮੈਂ ਆਪੇ ਕਰ ਲੈਣਾ। ਬਾਬਾ ਬੁੱਢਾ ਸਾਹਿਬ ਜੀ ਫੇਰ ਆ ਗਏ। ਫਿਰ ਨਹੀਂ ਮਹਾਰਾਜ ਨੇ ਮਹਾਰਾਜ ਨੂੰ ਸ਼ਿਕਾਇਤ ਕੀਤੀ ਬਾਬਾ ਬੁੱਢਾ ਸਾਹਿਬ ਨੇ। ਫਿਰ ਜਦੋਂ ਤੀਜੀ ਵਾਰ ਸੰਗਤਾਂ ਨੇ ਸ਼ਿਕਾਇਤ ਕੀਤੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਆਪ ਲੰਗਰ ਦੇ ਵਿੱਚ ਗਏ ਤੇ ਭਾਈ ਮਾਣਾ ਜੀ ਲੰਗਰ ਦੇ ਵਿੱਚ ਸੁੱਤੇ ਪਏ ਨੇ। ਗੁਰੂ ਘਰ ਦਾ ਖਾ ਖਾ ਕੇ ਮੋਟਾ ਹੋ ਗਿਆ, ਕੱਲਾ ਸਰੀਰ ਨਹੀਂ ਮੋਟਾ ਹੋਇਆ, ਮੱਤ ਵੀ ਮੋਟੀ ਹੋ ਗਈ। ਇਹਦੇ ਸਿਆਣੇ ਕਹਿੰਦੇ ਆ ਨਾ, ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਨ। ਕਿਹੜੇ ਕੰਮ? ਮੱਤ ਮਾਰਨ, ਸੁਸਤੀ ਪਾਉਣ ਤੇ ਕੰਮ ਕਰਨ ਨਾ ਦੇਣ। ਗੁਰੂ ਘਰ ਦਾ ਲੰਗਰ ਹੀ ਇਹੋ ਜਿਹਾ ਹੈ, ਜਿਹੜਾ ਸੇਵਾ ਨਹੀਂ ਕਰਦਾ ਉਹਦੀ ਮੱਤ ਮਾਰ ਦਿੰਦਾ, ਜਿਹੜਾ ਭਾਵਨਾ ਨਹੀਂ ਰੱਖਦਾ ਉਹਨੂੰ ਕੰਮ ਨਹੀਂ ਕਰਨ ਦਿੰਦਾ, ਜਿਹਦਾ ਪ੍ਰੇਮ ਨਹੀਂ ਗੁਰੂ ਨਾਲ ਉਹਨੂੰ ਸੁਸਤੀ ਪਾ ਦਿੰਦਾ ਵੀ ਸਾਰਾ ਸਾਰਾ ਦਿਨ ਸੁੱਤਾ ਰਹਿ, ਫਿਰ ਜਾ ਕੇ ਕਿਹੜਾ ਤੂੰ ਨਾਮ ਜਪਣਾ, ਬਾਣੀ ਪੜ੍ਹ ਲੈਣੀ ਹੈ ਜਾਂ ਸੇਵਾ ਕਰ ਲੈਣੀ ਹੈ। ਬੜੇ ਆਰਾਮ ਦੇ ਨਾਲ ਸੁੱਤਾ ਹੋਇਆ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਜਗਾਉਣਾ ਕੀਤਾ, ਦਵਾ ਦਵ ਉੱਠ ਕੇ ਨਮਸਕਾਰ ਕੀਤੀ, ਮਾਣਿਆ ਸੌਰਿਆ ਸੰਗਤ ਲੰਗਰ ਦੇ ਵਿੱਚੋਂ ਮੁੜੀ ਜਾ ਰਹੀ ਹੈ, ਕਿਸੇ ਨੂੰ ਪ੍ਰਸ਼ਾਦਾ ਨਹੀਂ ਛਕਾਉਂਦਾ, ਤੇਰੀਆਂ ਸ਼ਿਕਾਇਤਾਂ ਬੜੀਆਂ ਆਈਆਂ ਨੇ। ਦੋ ਵਾਰ ਤੇ ਬਾਬਾ ਬੁੱਢਾ ਜੀ ਤੁਹਾਡੇ ਕੋਲ ਆ ਗਏ, ਉਹ ਸਮਝਾ ਗਏ ਤੁਹਾਨੂੰ, ਪਰ ਤੁਸੀਂ ਫਿਰ ਨਹੀਂ ਸਮਝੇ, ਫਿਰ ਤੁਹਾਡੀਆਂ ਸ਼ਿਕਾਇਤਾਂ। ਕਹਿੰਦਾ ਮਹਾਰਾਜ ਤੁਸੀਂ ਮੈਨੂੰ ਜੋ ਕੁਝ ਮਰਜ਼ੀ ਕਹੋ, ਜੋ ਤੁਸੀਂ ਕਹੋਗੇ ਮੈਂ ਉਹ ਸੇਵਾ ਕਰਨ ਵਾਸਤੇ ਤਿਆਰ ਹਾਂ, ਪਰ ਤੁਹਾਡੇ ਤੋਂ ਬਗੈਰ ਨਾ ਕੋਈ ਸੰਗਤ ਤੇ ਨਾ ਬਾਬਾ ਬੁੱਢਾ ਮੈਨੂੰ ਆ ਕੇ ਕਵੇ ਨਾ। ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਨਾ ਟੋਕੇ ਤੇ ਕੋਈ ਨਾ ਕਵੇ, ਜੋ ਤੁਸੀਂ ਕਹੋਗੇ ਮੈਂ ਉਹ ਸੇਵਾ ਕਰਨ ਵਾਸਤੇ ਤਿਆਰ ਹਾਂ। ਹੁਣ ਸੇਵਾ ਦੇ ਵਿੱਚ ਵੀ ਅਭਿਮਾਨ ਹੋ ਗਿਆ, ਮਾਣ ਹੋ ਗਿਆ ਵੀ ਮੇਰੇ ਵਰਗਾ ਸੇਵਾਦਾਰ ਕੌਣ ਹੈ। ਪਾਤਸ਼ਾਹ ਕਹਿੰਦੇ ਨੇ ਚਾਕਰ ਲੱਗੇ ਚਾਕਰੀ, ਨਾਲੇ ਗਰਵਵਾਦ ਨਾਲੇ ਹੰਕਾਰ ਵਿੱਚ ਆ। ਪਾਤਸ਼ਾਹ ਕਹਿੰਦੇ ਗੱਲਾਂ ਕਰੇ ਘਣੇਰੀਆਂ, ਗੱਲਾਂ ਤੇ ਬਹੁਤ ਕਰਦਾ, ਖਸਮ ਨਾ ਪਾਏ ਸਾਧ। ਮਾਨ ਅਭਿਮਾਨ ਦੇ ਨਾਲ ਕੀਤੀ ਹੋਈ ਸੇਵਾ ਥਾਂ ਨਹੀਂ ਪੈਂਦੀ, ਗੁਰੂ ਨਹੀਂ ਖੁਸ਼ ਹੁੰਦਾ, ਗੁਰੂ ਦੀ ਖੁਸ਼ੀ ਨਹੀਂ ਮਨੁੱਖ ਲੈ ਸਕਦਾ। ਸੇਵਾ ਬਦਲੇ ਤਾਂ ਆਪਣੇ ਆਪ ਨੂੰ ਮਾਰਨਾ ਪੈਂਦਾ, ਆਪਣੇ ਆਪ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਆਪਣੇ ਆਪ ਨੂੰ ਭੁਲਾ ਕੇ, ਆਪਣੇ ਆਪ ਨੂੰ ਗਵਾ ਕੇ, ਆਪਣੀ ਮੱਤ ਤਿਆਗ ਕੇ ਸੇਵਾ ਕਰਨੀ ਪੈਂਦੀ ਹੈ ਤੇ ਫਿਰ ਕਿਤੇ ਮਾਣ ਪ੍ਰਾਪਤ ਹੁੰਦਾ। ਜਦੋਂ ਉਹਨੇ ਕਿਹਾ ਵੀ ਪਾਤਸ਼ਾਹ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਮੈਂ ਕਰ ਲੈਣਾ, ਤੁਹਾਡੇ ਤੋਂ ਬਿਨਾਂ ਮੈਨੂੰ ਹੋਰ ਕੋਈ ਆ ਕੇ ਨਾ ਕਵੇ। ਮਾਣ ਦੇ ਵਿੱਚ, ਹੰਕਾਰ ਦੇ ਵਿੱਚ ਬੋਲਦਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ ਅੱਛਾ ਫਿਰ ਮਾਣਿਆ ਸਾਡੀ ਗੱਲ ਮੰਨੇਗਾ? ਕਹਿੰਦਾ ਮਹਾਰਾਜ ਮੰਨਾਂਗਾ, ਜੋ ਤੁਸੀਂ ਕਹੋਗੇ ਮੈਂ ਕਰਨ ਵਾਸਤੇ ਤਿਆਰ ਹਾਂ। ਪਾਤਸ਼ਾਹ ਕਹਿੰਦੇ ਇੰਜ ਕਰ ਫਿਰ ਭੱਜ, ਜੰਗਲ ਦੇ ਵਿੱਚ ਜਾ ਕੇ ਚਿਖਾ ਬਣਾ ਕੇ ਉਹਦੇ ਵਿੱਚ ਸੜ ਜਾ ਤੇ ਮਰ ਜਾ। ਕਹਿੰਦਾ ਮਹਾਰਾਜ ਸਵਰਗ ਲੈਣਾ ਮੈਂ। ਪਾਤਸ਼ਾਹ ਕਹਿੰਦੇ ਠੀਕ ਹੈ, ਤੈਨੂੰ ਸਵਰਗ ਦਿੱਤਾ, ਪਹਿਲਾਂ ਜਾ ਕੇ ਸਾਡਾ ਬਚਨ ਕਮਾ। ਕਿਉਂਕਿ ਪਾਤਸ਼ਾਹ ਨੂੰ ਪਤਾ ਸੀ ਵੀ ਇਹ ਬਚਨ ਕਮਾਉਣ ਵਾਲਾ ਤੇ ਹੈ ਨਹੀਂ ਆ, ਇਹਨੇ ਫਿਰ ਭੱਜ ਜਾਣਾ, ਇਹ ਲਾਲਚੀ ਬੜਾ, ਗੁਰੂ ਘਰ ਦਾ ਧਨ ਵੀ ਰੱਖ ਲੈਂਦਾ, ਹੰਕਾਰੀ ਬੜਾ ਹੋ ਗਿਆ, ਮਤਹੀਨ ਹੈ। ਉਹਨੇ ਕਿਹਾ ਪਾਤਸ਼ਾਹ ਵੀ ਠੀਕ ਹੈ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦਾ ਕਹਿਣਾ ਮੰਨ ਕੇ ਭਾਈ ਮਾਣਾ ਜੀ ਚਲੇ ਗਏ ਜੰਗਲ ਵਿੱਚ, ਜਾ ਕੇ ਲੱਕੜਾਂ ਕੱਟੀਆਂ, ਚਿਖਾ ਬਣਾਈ, ਚਿਖਾ ਨੂੰ ਅੱਗ ਲਾਈ। ਜਿਉਂ ਹੀ ਉਹ ਚਿਖਾ ਦੇ ਵਿੱਚ ਛਾਲ ਮਾਰਨ ਲੱਗੇ ਤੇ ਪਿੱਛੋਂ ਆਵਾਜ਼ ਆਈ, ਭਾਈ ਰੁਕ ਜਾ, ਕੀ ਕਰਨ ਲੱਗਾ?
ਇੱਕ ਚੋਰ ਨੇ ਰਾਜੇ ਦੇ ਮਹਿਲਾਂ ਵਿੱਚੋਂ ਚੋਰੀ ਕੀਤੀ। ਰਾਜੇ ਦੇ ਸਿਪਾਹੀ, ਪਿੰਡ ਦੇ ਲੋਕ ਚੋਰ ਦੇ ਮਗਰ ਆ ਰਹੇ ਸੀ। ਉਹਨੇ ਕਿਹਾ, ਭਲਿਆ ਕੀ ਕਰਨ ਲੱਗਾ? ਆਪ ਹੀ ਮਰਨ ਲੱਗਾ। ਚਿਖਾ ਬਣਾਈ ਹੋਈ ਆ, ਅੱਗ ਵਿੱਚ ਸੜਨ ਲੱਗਾ। ਉਹਨੇ ਕਿਹਾ, ਹਾਂ, ਮੇਰੇ ਗੁਰੂ ਦਾ ਬਚਨ ਵੀ ਜੇ ਸਵਰਗ ਲੈਣਾ ਫਿਰ ਅੱਗ ਵਿੱਚ ਸੜ ਜਾ ਤੇ ਮਰ ਜਾ, ਤੈਨੂੰ ਸਵਰਗ ਵਿੱਚ ਜਗ੍ਹਾ ਦੇ ਦਿਆਂਗੇ। ਉਹ ਚੋਰ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੀ ਬੜੀ ਮਹਿਮਾ ਸੁਣੀ। ਉਹ ਜਾਣਦਾ ਸੀ ਮਹਾਰਾਜ ਨੂੰ, ਜੋ ਮਹਾਰਾਜ ਬਚਨ, ਜਿਹੜਾ ਬੰਦਾ ਗੁਰੂ ਦਾ ਬਚਨ ਕਮਾ ਲੈਂਦਾ ਹੈ, ਸਤਿਗੁਰੂ ਉਹਨੂੰ ਜ਼ਰੂਰ ਸਵਰਗ ਵਿੱਚ ਜਗ੍ਹਾ ਦੇ ਦਿੰਦੇ। ਉਸ ਚੋਰ ਨੇ ਕਿਹਾ, ਮਾਣਿਆ, ਹੇ ਭਾਈ, ਮੇਰੇ ਕੋਲ ਆ ਥੋੜੇ ਜਿਹੇ ਗਹਿਣੇ ਆ, ਇਹ ਗਹਿਣੇ ਤੂੰ ਰੱਖ ਲਾ, ਇਹਦੇ ਬਦਲੇ ਮੈਨੂੰ ਇੱਕ ਚੀਜ਼ ਦੇ ਦੇ। ਮਾਣੇ ਨੇ ਕਿਹਾ ਵੀ ਕੀ ਮੰਗਦਾ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਖਾਲੀ ਹੱਥ, ਮੈਂ ਕੀ ਦੇ ਸਕਦਾ? ਉਸ ਚੋਰ ਨੇ ਕਿਹਾ, ਜਿਹੜਾ ਬਚਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਤੈਨੂੰ ਕਿਹਾ ਨਾ ਵੀ ਤੈਨੂੰ ਸਵਰਗ ਵਿੱਚ ਜਗ੍ਹਾ ਦੇ ਦਿਆਂਗਾ, ਇਸ ਚਿਖਾ ਵਿੱਚ ਸੜ ਮਰ, ਮਰ ਜਾ, ਚਿਖਾ ਵਿੱਚ ਅੱਗ ਲਾ ਕੇ ਆਪਣੇ ਆਪ ਨੂੰ, ਇਹ ਬਚਨ ਮੈਨੂੰ ਦੇ ਦੇ, ਤੇਰੇ ਥਾਂ ਤੇ ਮੈਂ ਇਸ ਚਿਖਾ ਵਿੱਚ ਸੜ ਜਾਨਾ ਤੇ ਆ ਗਹਿਣੇ ਤੂੰ ਰੱਖ ਲੈ। ਤੂੰ ਤੇ ਗੁਰੂ ਦਾ ਸੇਵਕ ਹੈ, ਜਦੋਂ ਮਰਜ਼ੀ ਗੁਰੂ ਤੋਂ ਇਹ ਮਾਣ ਲੈ ਸਕਦਾ, ਸਵਰਗ ਵਿੱਚ ਜਗ੍ਹਾ ਲੈ ਸਕਦਾ ਹੈ। ਤੂੰ ਤੇ ਹਮੇਸ਼ਾ ਗੁਰੂ ਕੋਲੇ ਰਹਿਣਾ ਹੈ। ਮਾਣਾ ਲਾਲਚੀ ਬੜਾ ਸੀ, ਉਹਨੇ ਕਿਹਾ ਵੀ ਠੀਕ ਹੈ। ਉਸ ਚੋਰ ਨੇ ਭਾਈ ਮਾਣੇ ਦੀ ਝੋਲੀ ਵਿੱਚ ਗਹਿਣੇ ਪਾਏ। ਉਹਨੇ ਕਿਹਾ, ਤੂੰ ਤੁਰ ਜਾ, ਮੈਂ ਆਪੇ ਸੜ ਜਾਣਾ, ਤੇਰੇ ਸਾਹਮਣੇ ਨਹੀਂ ਮੈਂ ਸੜ ਸਕਦਾ। ਭਾਈ ਮਾਣਾ ਜੀ ਤੁਰ ਗਏ ਤੇ ਚਿਖਾ ਵਿੱਚ ਛਾਲ ਹੀ ਮਾਰਨ ਲੱਗਾ ਸੀ ਚੋਰ, ਤੇ ਪਿੱਛੋਂ ਆ ਕੇ ਰਾਜੇ ਦੇ ਸਿਪਾਹੀਆਂ ਨੇ ਫੜ ਲਿਆ। ਜਦੋਂ ਸਿਪਾਹੀਆਂ ਨੇ ਫੜਿਆ ਤੇ ਰਾਜਾ ਵੀ ਪਹੁੰਚ ਗਿਆ। ਰਾਜੇ ਨੇ ਕਿਹਾ, ਭਲਿਆ ਕੀ ਕਰਨ ਲੱਗਾ? ਸਾਡੇ ਰਾਜ ਦੇ ਵਿੱਚ, ਸਾਡੇ ਜੰਗਲ ਦੇ ਵਿੱਚ ਆਤਮ ਹੱਤਿਆ ਕਰਨ ਲੱਗਾ?
ਉਹਨੇ ਕਿਹਾ ਜੀ ਨਹੀਂ, ਮੈਂ ਤੇ ਆਪਣੇ ਗੁਰੂ ਦਾ ਬਚਨ ਕਮਾਉਣ ਲੱਗਾ। ਗੁਰੂ ਦਾ ਬਚਨ? ਮੇਰੇ ਗੁਰੂ ਨੇ ਕਿਹਾ ਤੂੰ ਅੱਗ ਵਿੱਚ ਸੜ ਜਾ, ਆਪਣੇ ਆਪ ਨੂੰ ਸਾੜ ਲਾ, ਆਪਣੇ ਆਪ ਨੂੰ। ਮੈਂ ਤੇ ਬਚਨ ਕਮਾਉਣ ਲੱਗਾ। ਰਾਜੇ ਨੇ ਕਿਹਾ ਤੇਰਾ ਗੁਰੂ ਕੌਣ ਹੈ? ਕਿਹਾ ਜੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਗੁਰੂ ਨਾਨਕ ਦੀ ਦੂਜੀ ਜੋਤ ਉਹ ਮੇਰੇ ਗੁਰੂ ਨੇ। ਰਾਜੇ ਨੇ ਮਹਿਮਾ ਸੁਣੀ ਸੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਵੀ ਉਹ ਤਾਂ ਅਕਾਲ ਦਾ ਰੂਪ ਹੈ ਪ੍ਰਮਾਤਮਾ ਦਾ। ਉਹਨੇ ਕਿਹਾ ਭਲਿਆ ਤੈਨੂੰ ਮਰਨ ਦੀ ਲੋੜ ਨਹੀਂ ਆ, ਬਸ ਇੱਕ ਕਰਮ ਕਰ ਦੇ, ਮੈਨੂੰ ਆਪਣੇ ਗੁਰੂ ਨੂੰ ਮਿਲਾ ਦੇ, ਉਹਦਾ ਸਿੱਖ ਬਣਾ ਦੇ, ਮੈਂ ਤੈਨੂੰ ਅੱਧਾ ਰਾਜ ਭਾਗ ਦਿੱਤਾ। ਰਾਜੇ ਨੇ ਉਸ ਚੋਰ ਨੂੰ ਬਚਾਇਆ, ਆਪਣੇ ਮਹਿਲਾਂ 'ਚ ਲੈ ਗਿਆ, ਅੱਧਾ ਰਾਜ ਭਾਗ ਉਹਨੂੰ ਦੇ ਦਿੱਤਾ, ਰਾਜਾ ਬਣਾਤਾ। ਇੱਧਰ ਸਿਪਾਹੀਆਂ ਨੇ ਭਾਈ ਮਾਣੇ ਨੂੰ ਫੜ ਕੇ, ਕਿਉਂਕਿ ਚੋਰ ਉਹ ਹੁੰਦਾ ਨਾ ਜਿਹਦੇ ਕੋਲੋਂ ਚੋਰੀ ਦਾ ਸਮਾਨ ਮਿਲ ਜੇ, ਭਾਈ ਮਾਣਾ ਜੀ ਕੋਲੋਂ ਚੋਰੀ ਦਾ ਸਮਾਨ ਮਿਲ ਗਿਆ ਤੇ ਭਾਈ ਮਾਣੇ ਨੂੰ ਚੋਰ ਸਮਝ ਕੇ ਸਿਪਾਹੀਆਂ ਨੇ ਰਾਜੇ ਦੀ ਜੇਲ੍ਹ ਵਿੱਚ ਬੰਦ ਕਰਤਾ ਵੀ ਇਹੀ ਚੋਰ ਆ। ਇਧਰ ਰਾਜਾ ਤੇ ਉਹ ਚੋਰ ਜਿਹੜਾ ਰਾਜਾ ਬਣ ਗਿਆ ਸੀ, ਅੱਧਾ ਰਾਜ ਭਾਗ ਬਣ ਗਿਆ, ਉਹ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਦਰਬਾਰ 'ਚ ਪਹੁੰਚ ਗਏ। ਪਾਤਸ਼ਾਹ ਜੀ ਮੱਥੇ ਦੀਆਂ ਲਕੀਰਾਂ ਪੜ੍ਹ ਕੇ ਖੁਸ਼ ਹੋ ਰਹੇ ਨੇ, ਕਿੱਥੇ ਚੋਰ ਤੇ ਕਿੱਥੇ ਰਾਜਾ। ਪਾਤਸ਼ਾਹ ਨੂੰ ਪਤਾ ਸੀ ਵੀ ਚੋਰ ਰੋਜ਼ ਅਰਦਾਸ ਕਰਦਾ ਸੀ, ਪਾਤਸ਼ਾਹ ਮੇਰਾ ਕਿੱਤਾ ਚੋਰੀ ਦਾ, ਤੇ ਪਾਤਸ਼ਾਹ ਤੁਹਾਡੀ ਪਹਿਲੀ ਜੋਤ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭੂਮੀਏ ਚੋਰ ਨੂੰ ਤਾਰਿਆ ਸੀ ਤੇ ਮੈਨੂੰ ਕਦੋਂ ਤਾਰੋਗੇ? ਪਾਤਸ਼ਾਹ ਮੈਨੂੰ ਵੀ ਚੋਰੀ ਤੋਂ ਮੁਕਤ ਕਰ ਦਿਓ, ਮੈਂ ਚੋਰੀ ਛੱਡ ਦੇਵਾਂ। ਪਾਤਸ਼ਾਹ ਜਿਸ ਦਿਨ ਮੇਰੀ ਗਰੀਬੀ ਦੂਰ ਹੋ ਗਈ ਨਾ, ਗਰੀਬੀ ਦੂਰ ਹੋ ਗਈ, ਮੈਂ ਚੋਰੀ ਛੱਡ ਦੇਣੀ ਆ, ਮੈਂ ਚੋਰੀ ਛੱਡ ਦੇਣੀ ਹੈ। ਤੇ ਅੱਜ ਮੇਰੀ ਗਰੀਬੀ ਦੂਰ ਹੋ ਗਈ। ਤੇ ਚਰਨਾਂ 'ਚ ਨਮਸਕਾਰ ਕਰਕੇ ਕਹਿੰਦਾ ਮਹਾਰਾਜ ਮੈਂ ਚੋਰੀ ਛੱਡਤੀ। ਤੁਸੀਂ ਪਹਿਲਾਂ ਭੂਮੀਏ ਚੋਰ ਨੂੰ ਤਾਰਿਆ ਤੇ ਅੱਜ ਇਸ ਚੋਰ ਨੂੰ ਤਾਰਤਾ। ਕਿਤੇ ਚੋਰ ਤੇ ਕਿਤੇ ਹੁਣ ਅੱਧਾ ਰਾਜ ਭਾਗ ਮਿਲ ਗਿਆ, ਮਹਾਰਾਜ ਰਾਜੇ ਬਣਾਤਾ। ਤੁਹਾਡੀ ਖੇਡ ਬੜੀ ਨਿਰਾਲੀ ਆ।
ਤੁਹਾਡਾ ਭਾਣਾ ਬੜਾ ਸੋਹਣਾ ਹੈ। ਤੇ ਉਹ ਰਾਜਾ ਤੇ ਉਹ ਜਿਹੜਾ ਚੋਰ ਚੋਰੀ ਕਰਕੇ ਆਇਆ ਸੀ, ਉਹ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਬੜੇ ਪਿਆਰੇ ਸਿੱਖ ਬਣੇ। ਇੱਧਰ ਜਦੋਂ ਭਾਈ ਮਾਣਾ ਜੀ ਨੂੰ ਪਤਾ ਲੱਗਿਆ ਵੀ ਜਿਹੜੇ ਬੰਦੇ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦਾ ਬਚਨ ਮੈਥੋਂ ਲਿਆ ਸੀ, ਉਸ ਬੰਦੇ ਨੂੰ ਅੱਧਾ ਰਾਜ ਭਾਗ ਮਿਲ ਗਿਆ, ਅੱਧਾ ਰਾਜ ਭਾਗ। ਉਹ ਬੜਾ ਪਛਤਾਇਆ ਵੀ ਹੁਣ ਕੀ ਕਰਾਂ, ਹੁਣ ਕੀ ਕਰਾਂ। ਰੋਜ਼ ਅਰਦਾਸ ਕਰਦਾ ਹੈ ਜੇਲ੍ਹ ਦੇ ਵਿੱਚ ਬੈਠਾ ਵੀ ਪਾਤਸ਼ਾਹ ਠੀਕ ਹੈ, ਮੈਂ ਲਾਲਚੀ ਹਾਂ, ਲੋਭੀ ਹਾਂ, ਹੰਕਾਰੀ ਹਾਂ, ਤੇਰੇ ਘਰ ਦਾ ਖਾ ਕੇ ਹੰਕਾਰ ਕਰੀ ਗਿਆ, ਤੂੰ ਦਿੰਦਾ ਸਾਂ ਪਾਤਸ਼ਾਹ, ਪਰ ਮੈਂ ਮਾਣ ਜਾ ਕਰੀ ਗਿਆ। ਪਾਤਸ਼ਾਹ ਮੈਂ ਚੋਰੀ ਤੇ ਨਹੀਂ ਕੀਤੀ, ਪਰ ਮਹਾਰਾਜ ਮੈਂ ਤੁਹਾਡਾ ਬਚਨ ਵੀ ਨਹੀਂ ਕਮਾਇਆ। ਲਾਲਚ ਵਸ ਵਿੱਚ ਹੋ ਕੇ ਮੈਂ ਚੋਰ ਦੇ ਹੱਥੋਂ ਗਹਿਣੇ ਲਏ ਤੇ ਉਹ ਚੋਰ ਨੂੰ ਤੇ ਤੁਸੀਂ ਰਾਜ ਭਾਗ ਦਿੱਤਾ, ਪਰ ਮੈਨੂੰ ਮਹਾਰਾਜ ਦੀ ਸਜ਼ਾ। ਇਹ ਤੇ ਕਰਮੀ ਆਪੋ ਆਪਣੀ ਖੇਤ ਸਰੀਰ ਚੋਂ ਬੀਜੀਐ, ਜੋ ਬੀਜਾਂਗੇ ਉਹ ਵੱਢਣਾ।